ਪੰਜਾਬ ਸਰਕਾਰ ਦੀ ਇਸ ਪਾਲਿਸੀ ਦੇ ਉੱਤੇ ਰੋਕ ਲੱਗਦੀ ਹੈ ਤੇ ਸਾਫ਼ ਤੌਰ ਦੇ ਉੱਤੇ ਕਿਹਾ ਜਾਂਦਾ ਪੰਜਾਬ ਸਰਕਾਰ ਨੂੰ ਕਿ ਤੁਸੀਂ ਇਸ ਪਾਲਿਸੀ ਨੂੰ ਵਾਪਸ ਲਓ, ਇਹ ਲੋਕਾਂ ਦੇ ਲਈ ਸੂਟੇਬਲ ਨਹੀਂ ਹੈ।
ਸਟੇਟ ਗਵਰਨਮੈਂਟ ਕੋਈ ਪਾਲਿਸੀ ਲੈ ਕੇ ਆ ਸਕਦੀ ਹੈ, ਪਰ ਜੇ ਉਹਦਾ ਮੁਆਵਜ਼ਾ ਜੋ ਐਕਟ ਦਿੰਦਾ ਉਹਦੇ ਨਾਲੋਂ ਜ਼ਿਆਦਾ ਹੋਵੇ। ਕੋਈ ਵੀ ਪਾਲਿਸੀ ਜਿਹੜੀ ਰੀਹੈਬਿਲਿਟੇਸ਼ਨ ਰੀਸੈਟਲਮੈਂਟ ਘੱਟ ਦਿੰਦੀ ਹੈ ਜਾਂ ਕੰਪਨਸੇਸ਼ਨ ਮੁਆਵਜ਼ਾ ਘੱਟ ਦਿੰਦੀ ਹੈ, ਉਹ ਟਿਕ ਨਹੀਂ ਸਕਦੀ।
ਜੀ, ਜਿਸ ਤਰ੍ਹਾਂ ਕਿਸਾਨ ਆਗੂ ਕਹਿ ਰਹੇ ਨੇ ਕਿ ਇਹਨੂੰ ਕੈਬਨਿਟ ਦੇ ਵਿੱਚ ਨੋਟੀਫਿਕੇਸ਼ਨ ਤੁਸੀਂ ਲਿਆਂਦਾ ਸੀ, ਉੱਥੇ ਰੱਦ ਕਰੋ, ਫਿਰ ਅਸੀਂ ਇਹਨੂੰ ਮੰਨਾਂਗੇ।
ਹਾਈ ਕੋਰਟ 'ਚ ਤਾਂ ਪਟੀਸ਼ਨ ਪੈਂਡਿੰਗ ਪਈ ਹੈ ਨਾ ਹਲੇ, ਉੱਥੇ ਸਟੇਟਮੈਂਟ ਤਾਂ ਆਊਗੀ।
ਹਾਂ,
ਉਹ
ਮਤਲਬ ਕਹਿਣ ਦਾ ਭਾਵ ਵੀ ਜਿਹੜੀ 14 ਮਈ ਵਾਲੀ ਸੀ ਜੜ ਉਹ ਸੀ, ਸਿੱਧੀ ਭਾਸ਼ਾ ਸਮਝਿਆ ਜਾਵੇ।
ਜੜੇ ਉਹ ਸੀ ਸਰ, ਜੜ ਉਹ ਸੀ, ਜੜ ਨੂੰ ਤਾਂ ਹੱਥ ਪਾਇਆ।
ਹੂੰ
ਤੁਸੀਂ ਮੂੰਹ ਜ਼ਬਾਨੀ ਲੱਖ ਕਾਗਜ਼ ਲਿਖ ਕੇ ਦੇ ਦਿਓ, ਕੋਈ ਨੋਟਰੀ ਪਬਲਿਕ ਲਿਖ ਕੇ ਦੇ ਦੇ, ਮੋਹਰਾਂ ਲਾ ਕੇ, ਇੰਤਕਾਲ ਨਹੀਂ ਚੜ੍ਹ ਸਕਦਾ ਤੁਹਾਡੇ ਨਾਮ ਤੇ ਪ੍ਰਾਪਰਟੀ ਦਾ, ਦੇਖ ਲਿਓ।
ਹੂੰ
ਕਾਰਨ ਸੀ ਕਿ ਪਾਪੂਲੇਸ਼ਨ ਵੱਧ ਰਹੀ ਹੈ ਤੇ ਉਹਨਾਂ ਨੂੰ ਪਲਾਨਡ ਅਸੀਂ ਜਿਹੜਾ ਹੈ ਘਰ ਤੇ ਉਹਨੂੰ ਸੁੱਖ ਸੁਵਿਧਾ ਦੇਣੀ ਹੈ, ਜਿਹੜੀ ਡਿਵੈਲਪ ਕਰਕੇ ਦੇਣੀ।
ਡਿਵੈਲਪਮੈਂਟ ਕਰਕੇ ਦੇਣੀ।
ਪੰਜਾਬ ਦੀ ਕਿੰਨੀ ਪਾਪੂਲੇਸ਼ਨ ਵੱਧ ਰਹੀ ਹੈ?
ਕੀ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਇਹ ਪਾਲਿਸੀ ਖਤਮ ਹੋ ਗਈ ਹੁਣ? ਲੋ ਉਹੀ ਗੱਲ ਮੈਂ ਪੁੱਛੀ ਸੀ, ਉਹ ਕਹਿੰਦੇ ਕਿ ਸਾਨੂੰ ਸਰਕਾਰਾਂ ਤੇ ਭਰੋਸਾ ਨਹੀਂ, ਸਰਕਾਰਾਂ ਕੋਈ ਅੰਦਰਲੇ ਟੇਢੇ ਢੰਗ ਵੀ ਕੱਢ ਲੈਂਦੀਆਂ ਹੁੰਦੀਆਂ ਨੇ ਇਹਨਾਂ ਨੂੰ ਵਿੱਚੋਂ।
ਵੀ should ਕੋਰਟਾਂ ਹੈਗੀਆਂ, ਪਟੀਸ਼ਨ ਹੈ ਹਲੇ ਤਾਂ, ਉਹ ਪਟੀਸ਼ਨ ਪੈਂਡਿੰਗ ਪਿਆ, ਇਹ ਕਿਤੇ ਹਿੱਲਣ ਦੇਣੀ ਹੈ ਸਰ? ਇਹ ਹੱਥ ਕੰਡਾ ਚਲੋ ਅੱਜ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਦੱਸ ਦਿੰਦਾ, it is the contempt of Supreme Court judgement also.
ਐਡਵਰਟਾਈਜ਼ਮੈਂਟ ਕੀਤੀ ਗਈ, ਹੋਰ ਬਹੁਤ ਕੁਛ।
ਉਹਦੇ ਵਿੱਚ ਕਿਹੜਾ ਕਿਹੜੇ ਅਫਸਰ ਨੂੰ, ਕਿਹੜੇ ਕਿਹੜੇ ਅਫਸਰ ਨੂੰ ਸਜ਼ਾ ਹੋ ਸਕਦੀ ਹੈ, ਉਹ ਬਾਅਦ ਚ ਗੱਲ ਕਰਾਂਗੇ।
ਮਤਲਬ ਸੁਪਰੀਮ ਕੋਰਟ ਦੇ ਲਾਅ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ। The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਪੰਜਾਬ ਸਰਕਾਰ ਦੇ ਵੱਲੋਂ Land Pooling ਪਾਲਿਸੀ ਨੂੰ ਜਿਹੜਾ ਵਾਪਸ ਲੈ ਲਿਆ ਗਿਆ, ਪਰ ਉਸ ਤੋਂ ਪਹਿਲਾਂ ਹਾਈ ਕੋਰਟ ਦੇ ਵਿੱਚ ਜਿਹੜਾ ਉਹ ਪੰਜਾਬ ਸਰਕਾਰ ਦੀ ਇਸ ਪਾਲਿਸੀ ਦੇ ਉੱਤੇ ਰੋਕ ਲੱਗਦੀ ਹੈ ਤੇ ਸਾਫ਼ ਤੌਰ ਦੇ ਉੱਤੇ ਕਿਹਾ ਜਾਂਦਾ ਪੰਜਾਬ ਸਰਕਾਰ ਨੂੰ ਕਿ ਤੁਸੀਂ ਇਸ ਪਾਲਿਸੀ ਨੂੰ ਵਾਪਸ ਲਓ, ਇਹ ਲੋਕਾਂ ਦੇ ਲਈ ਸੂਟੇਬਲ ਨਹੀਂ ਹੈ। ਤਾਂ ਉਸ ਪਟੀਸ਼ਨ ਦੇ ਉੱਤੇ, ਉਹ ਜਿਹੜੀ ਪਟੀਸ਼ਨ ਪਈ ਸੀ ਹਾਈ ਕੋਰਟ ਦੇ ਵਿੱਚ, ਚਰਨਪਾਲ ਸਿੰਘ ਬਾਗੜੀ ਜਿਹੜੇ ਕਿ ਸੀਨੀਅਰ ਐਡਵੋਕੇਟ ਨੇ Punjab and Haryana high court ਦੇ, ਉਹ ਸਾਡੇ ਨਾਲ ਇਸ ਮੁਲਾਕਾਤ ਦੇ ਵਿੱਚ ਮੌਜੂਦ ਰਹਿਣਗੇ। ਬਾਗੜੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਜੀ, thank you.
ਸਭ ਤੋਂ ਪਹਿਲਾਂ ਤਾਂ ਜਿਹੜੀ ਉਸ ਦਿਨ ਪਟੀਸ਼ਨ ਦੇ ਉੱਤੇ ਸੁਣਵਾਈ ਹੋਈ, ਉਸ ਦਿਨ ਕੀ ਆਰਡਰ ਸੀਗੇ?
ਜੀ ਦੇਖੋ, ਇੱਕ ਨਾ ਪਹਿਲਾਂ ਪਟੀਸ਼ਨ ਪਹਿਲਾਂ ਫਾਈਲ ਹੋਈ ਸੀ, ਪਰ ਅਨਫੋਰਚੂਨੇਟਲੀ ਉਹ ਪਟੀਸ਼ਨ ਦੇ ਵਿੱਚ 14/5/2025 ਵਾਲੀ prime policy, that is the notification issued in the official gazette, ਜਿਹਦੇ ਨਾਲ ਸਰਕਾਰ ਨੂੰ ਪਾਵਰ ਮਿਲੀ ਸੀ ਪਾਲਿਸੀ ਲੈ ਕੇ ਆਉਣ ਦੀ, ਉਹ ਅੰਡਰ ਚੈਲੰਜ ਨਹੀਂ ਸੀ।
ਜੀ?
ਸੋ ਜਿਹੜਾ ਇਹ ਪਟੀਸ਼ਨ ਫਾਈਲ ਕੀਤਾ ਸੀ, ਇਹਦੇ ਵਿੱਚ ਆਪਾਂ ਨੇ ਉਹਨੂੰ ਵੀ ਤੁੜਾਉਣ ਵਾਸਤੇ ਪ੍ਰੇਅਰ ਕੀਤੀ ਸੀ। ਬੜੀ ਐਲੈਬੋਰੇਟਡ ਪ੍ਰੇਅਰਸ ਸੀਗੀਆਂ ਜਿਵੇਂ ਕਿ ਸੈਕਸ਼ਨ 107 ਜਿਹੜਾ ਹੈ ਨਿਊ ਐਕਟ RFCT LARR act 2013 ਦਾ, ਉਹ ਇਹ ਗੱਲ ਕਲੈਰੀਫਾਈ ਕਰਦਾ ਕਿ ਸਟੇਟ ਗਵਰਨਮੈਂਟ ਕੋਈ ਪਾਲਿਸੀ ਲੈ ਕੇ ਆ ਸਕਦੀ ਹੈ, ਪਰ ਜੇ ਉਹਦਾ ਮੁਆਵਜ਼ਾ ਜੋ ਐਕਟ ਦਿੰਦਾ ਉਹਦੇ ਨਾਲੋਂ ਜ਼ਿਆਦਾ ਹੋਵੇ। ਸੈਕਸ਼ਨ 105 ਦੀਆਂ ਪ੍ਰੋਵਿਜ਼ੋ ਦੇ ਵਿੱਚ ਸਪੈਸ਼ਲ ਐਨੈਕਟਮੈਂਟਸ ਨੇ, ਜਿਵੇਂ ਨੈਸ਼ਨਲ ਹਾਈਵੇਜ਼ ਐਕਟ ਹੈ, ਸੈਕਸ਼ਨ 105 'ਚ ਉੱਥੇ ਵੀ ਇਹ ਗੱਲ ਕਲੈਰੀਫਾਈ ਕਰਤੀ ਸੈਂਟਰਲ ਲੈਜਿਸਲੇਚਰ ਨੇ, 545 ਐਮਪੀਜ਼ ਨੇ ਜਿਹੜਾ ਕਾਨੂੰਨ ਬਣਾਇਆ, ਜਿਹੜਾ ਲਾਗੂ ਹੈ, ਜਿਹਨੂੰ ਤੋੜਿਆ ਨਹੀਂ ਜਾ ਸਕਦਾ, ਕਿ ਕੋਈ ਵੀ ਪਾਲਿਸੀ ਜਿਹੜੀ ਰੀਹੈਬਿਲਿਟੇਸ਼ਨ ਰੀਸੈਟਲਮੈਂਟ ਘੱਟ ਦਿੰਦੀ ਹੈ ਜਾਂ ਕੰਪਨਸੇਸ਼ਨ ਮੁਆਵਜ਼ਾ ਘੱਟ ਦਿੰਦੀ ਹੈ, ਉਹ ਟਿਕ ਨਹੀਂ ਸਕਦੀ। So I am coming to the constitutional provisions in my petition that the state has no authority to come with this, ਇਦਾਂ ਦੀ ਪਾਲਿਸੀ ਲੈ ਕੇ ਆਉਣ ਵਾਸਤੇ ਨਹੀਂ ਆ ਸਕਦੀ, ਕਿਉਂਕਿ it is contradictory to 107 also, it is contradictory to section 10 also. 10 ਕੀ ਕਹਿੰਦਾ ਸੈਕਸ਼ਨ? ਕਿ ਜਿਹੜੀ ਮਲਟੀ ਕ੍ਰੌਪਡ ਲੈਂਡ ਹੈ, ਉਹ ਅਕਵਾਇਰ ਹੀ ਨਹੀਂ ਕੀਤੀ ਜਾ ਸਕਦੀ। ਪਾਲਿਸੀ ਨਾਲ ਤਾਂ ਬਹੁਤ ਵੱਡੀ ਗੱਲ ਹੈ। ਜੇ ਤੁਸੀਂ ਧੱਕੇ ਵਾਲੀ ਐਕੁਜੀਸ਼ਨ ਕਰਨੀ ਹੈ ਨਾ, ਐਕੁਜੀਸ਼ਨ ਐਕਟ ਬਣਿਆ ਹੋਇਆ ਜਿਹੜਾ, ਉਹਦੇ ਵਿੱਚ ਵੀ ਅਕਵਾਇਰ ਨਹੀਂ ਕੀਤੀ ਜਾ ਸਕਦੀ। ਫੂਡ ਸਿਕਿਉਰਿਟੀ ਐਕਟ ਬਣਿਆ ਹੋਇਆ ਹੈ।
ਖੇਤੀਯੋਗ ਜ਼ਮੀਨ ਜਿਹੜੀ ਆ, ਵਾਹੀਯੋਗ।
ਵਾਹੀਯੋਗ ਜਿਹੜੀ ਉਪਜਾਊ ਹੈ, ਸਾਡਾ ਤਾਂ ਧਰਤੀ ਦਾ ਪਾਣੀ ਉੱਤੇ ਹੈ। ਜਿਹੜੀ ਪਟੀਸ਼ਨ we C, it is of Balion village, Samrala, Ludhiana, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ। 250 ਏਕੜ ਝੋਟੇ ਦਾ ਸਿਰ ਜ਼ਮੀਨ, ਤਿੰਨ ਤਿੰਨ ਫਸਲਾਂ ਲੋਕ ਕੱਢ ਕੇ ਮਤਲਬ ਉਹ ਕਰਦੇ ਨੇ। ਤੇ ਉਹ ਫਿਰ ਅਸੀਂ ਪਹੁੰਚ ਕੀਤੀ ਤੇ ਨਾਓ ਜਿਹੜੀ ਸਟੇਟ ਨੇ ਹੈ, ਇਹਨੂੰ ਵਿਡਰਾਅ ਕੀਤਾ ਹੈ।
ਜਿਹੜੇ ਵਿਡਰਾਅ ਕੀਤਾ ਹੈ, ਉਹਨੂੰ ਲੈ ਕੇ ਵੀ ਬਹੁਤ ਸਾਰੇ ਸ਼ੰਕੇ ਨੇ। ਇਹ ਵਿਡਰਾਅ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ ਕਿ ਬਿਲਕੁਲ ਸਹੀ ਹੈ, ਜਾਂ ਜਿਹੜੇ ਲੋਕਾਂ ਦੇ ਸ਼ੰਕੇ ਨੇ ਕਿ ਕਿਤੇ ਵੀ ਜਿਹੜਾ ਜਿਸ ਤਰ੍ਹਾਂ ਕਿਸਾਨ ਆਗੂ ਕਹਿ ਰਹੇ ਨੇ ਕਿ ਇਹਨੂੰ ਕੈਬਨਿਟ ਦੇ ਵਿੱਚ ਨੋਟੀਫਿਕੇਸ਼ਨ ਤੁਸੀਂ ਲਿਆਂਦਾ ਸੀ, ਉੱਥੇ ਰੱਦ ਕਰੋ, ਫਿਰ ਅਸੀਂ ਇਹਨੂੰ ਮੰਨਾਂਗੇ, ਜਾਂ ਇਹਨੂੰ ਵਾਪਸ ਮੰਨੀ ਲਿਆ ਮੰਨੀ ਜਾ ਸਮਝਿਆ ਜਾਵੇ, ਕਿਵੇਂ ਸਮਝਿਆ ਜਾਵੇ?
ਹਾਈ ਕੋਰਟ 'ਚ ਤਾਂ ਪਟੀਸ਼ਨ ਪੈਂਡਿੰਗ ਪਈ ਹੈ ਨਾ ਹਲੇ। ਉੱਥੇ ਸਟੇਟਮੈਂਟ ਤਾਂ ਆਊਗੀ ਉਹ। ਪਹਿਲਾਂ ਜਦੋਂ ਕੋਈ ਵੀ ਗਵਰਨਮੈਂਟ ਇੱਕ notification Principal Secretary, Town and Country Development Department ਜਿਹੜਾ ਹੈ, ਪ੍ਰਿੰਸੀਪਲ ਸੈਕਟਰੀ ਇੱਕ ਪਾਲਿਸੀ ਨੂੰ ਇੱਕ ਉਹਨੂੰ ਤੁਸੀਂ ਪ੍ਰੈਸ ਰਿਲੀਜ਼ ਕਹਿ ਰਹੇ ਹੋ, ਮੈਂ ਉਹਨੂੰ ਕਹਿ ਰਿਹਾ ਵੀ ਕੁਝ ਵੀ ਉਹਨਾਂ ਨੇ ਵਿਡਰਾਅ ਕੀਤਾ ਔਰ ਰਿਸਪੌਂਸੀਬਲ ਅਥਾਰਟੀਜ਼ ਨੇ ਇਨ ਮੀਡੀਆ ਦੇ ਵਿੱਚ ਇਹ ਗੱਲ ਕਲੈਰੀਫਾਈ ਕਰਤੀ, ਅਸੀਂ ਵਿਡਰਾਅ ਕਰਦੇ ਹਾਂ। ਵਿਡਰਾਅ ਤਾਂ ਹੋ ਗਈ ਉਹ, ਔਰ ਵਿਡਰਾਅ ਕਿਹੜੀ? ਜਿਹੜੀ 14/5/2025 ਵਾਲੀ ਹੈ, ਜਿਹਦੇ ਦੇ ਉੱਤੇ ਪਾਲਿਸੀ ਬਣੀ ਹੋਈ ਹੈ। ਜੋ ਵਿਡਰਾਅ ਹੋ ਗਈ, ਉਹਨੂੰ ਅਗਲੀ ਲਾਈਨ 'ਚੋਂ ਲਿਖ ਰਹੇ ਆ ਵੀ ਜਿਹੜਾ ਇਹਦੇ ਵਿੱਚ ਕੋਈ ਟ੍ਰਾਂਜੈਕਸ਼ਨ ਜਾਂ ਇਹਦੇ ਤਹਿਤ ਕੋਈ ਜ਼ਮੀਨ ਆਈ ਵੀ ਹੈ ਜਾਂ ਕੋਈ ਉਹਦੀ ਪ੍ਰੋਸੈਸ ਵੀ ਹੋਈ ਹੈ, ਉਹਨੂੰ ਜ਼ੀਰੋ ਸਮਝਿਆ ਜਾਵੇ। ਹੁਣ ਇਹਦੇ ਵਿੱਚ ਹੋਰ
ਮਤਲਬ ਕਹਿਣ ਦਾ ਭਾਵ ਵੀ ਜਿਹੜੀ 14 ਮਈ ਵਾਲੀ ਸੀ, ਜੜ ਉਹ ਸੀ, ਸਿੱਧੀ ਭਾਸ਼ਾ ਸਮਝਿਆ ਜਾਵੇ।
ਜੜੇ ਉਹ ਸੀ ਸਰ, ਜੜ ਉਹ ਸੀ, ਜੜ ਨੂੰ ਤਾਂ ਹੱਥ ਪਾਇਆ। ਔਰ ਉਸ ਤੋਂ ਬਾਅਦ ਆਰਟੀਕਲ 162 ਕਲੈਰੀਫਾਈ ਕਰਦਾ ਕਿ ਵੀ ਸਟੇਟ ਗਵਰਨਮੈਂਟ ਕੋਈ ਵੀ ਲਾਅ ਇਹ ਲੈ ਕੇ ਨਹੀਂ ਆ ਸਕਦੀ ਜਿਹੜਾ ਕੰਟਰਾਡਿਕਟਰੀ ਜਾਂ ਆੜੇ ਆਵੇ ਸੈਂਟਰਲ ਐਕਟ ਦੇ ਵਿੱਚ, ਨਹੀਂ ਤਾਂ ਕਨਫਲਿਕਟ ਹੋ ਜਾਏਗਾ ਨਾ।
ਦੀ ਫੈਡਰਲ ਸਿਸਟਮ, ਚਲੋ ਉਸ ਪਾਰਟ ਤੇ ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਸੈਂਟਰ ਤੇ ਸਟੇਟ ਦੇ ਲਾਅ ਜਿਹੜੇ ਨੇ ਉਹ ਕਨਫਲਿਕਟ ਨਹੀਂ ਕਰ ਸਕਦੇ। Land, even it's a subject matter of state. ਤਿੰਨ ਲਿਸਟਾਂ ਨੇ, ਸਟੇਟ ਲਿਸਟ, ਸੈਂਟਰ ਲਿਸਟ ਤੇ ਕਨਕਰੈਂਟ ਲਿਸਟ। ਪਹਿਲਾਂ ਸੈਂਟਰ, ਸਟੇਟ ਤੇ ਕਨਕਰੈਂਟ। ਕਨਕਰੈਂਟ ਦੇ ਵਿੱਚ ਜਿੱਥੇ ਦੋਹੇ ਸੈਂਟਰ ਤੇ ਸਟੇਟ, ਰਾਜ ਸਰਕਾਰ ਤੇ ਸੈਂਟਰਲ ਗਵਰਨਮੈਂਟ ਦੀਆਂ ਡਿਵਾਈਡ ਕਰੀਆਂ ਹੋਈਆਂ ਪਾਵਰਾਂ, ਕਿਹੜੇ ਕਿਹੜੇ ਮੁੱਦਿਆਂ ਤੇ ਸੈਂਟਰ ਲਾਅ ਬਣਾ ਸਕਦਾ, ਕਿਹੜਿਆਂ ਤੇ ਸਟੇਟ ਬਣਾ ਸਕਦੀ ਹੈ। ਜਿਹੜਾ ਲੈਂਡ ਹੈ, ਜ਼ਮੀਨ ਵਾਲਾ, ਬੇਸ਼ੱਕ ਉਹ ਸੈਕੰਡ ਲਿਸਟ, ਸਟੇਟ ਦੀ ਲਿਸਟ ਵਿੱਚ ਆਉਂਦਾ, ਐਂਟਰੀ ਨੰਬਰ 18 ਉਹਦੇ ਵਿੱਚ, ਪਰ ਫਿਰ ਵੀ ਕੰਟਰਾਡਿਕਟਰੀ ਨਹੀਂ ਹੋ ਸਕਦਾ, ਕਿਉਂਕਿ ਉਹਨੇ 107 ਨੇ ਬੜਾ ਕਲੈਰੀਫਾਈ ਕਰਤਾ।
ਠੀਕ ਹੈ।
ਸੋ ਇਹਦੇ ਵਿੱਚ social impact assessment, environment clearance, ਸੋ ਜਿਹੜੀਆਂ ਪਾਲਿਸੀਜ਼ ਬਣੀਆਂ ਹੋਈਆਂ, ਉਹਨਾਂ ਨੂੰ ਦਰਕਨਾਰ ਨਹੀਂ ਕੀਤਾ ਜਾ ਸਕਦਾ ਸੀ।
ਉਹਨਾਂ ਤੇ ਹੀ ਲੱਗਦਾ ਤੁਹਾਨੂੰ ਵੀ ਸਰਕਾਰ ਫਸ ਗਈ, ਜਿਹੜੀ ਉਹ ਤੁਸੀਂ ਸੋਸ਼ਲ ਇੰਪੈਕਟ ਦੀ ਜਿਹੜੀ ਸਟੱਡੀ ਦੀ ਗੱਲ ਕਰ ਰਹੇ ਹੋ ਜਾਂ ਐਨਵਾਇਰਮੈਂਟ ਇੰਪੈਕਟਸ ਦੀ ਗੱਲ ਕਰ ਰਹੇ ਹੋ, ਜਿਹੜੀ ਉਹ ਸਟੱਡੀ ਸੀ?
ਹਾਂ, ਕਿਉਂਕਿ ਉਹ ਪ੍ਰੀ ਰੈਕੁਜ਼ਿਟ ਹੈ, ਉਹ ਤੋਂ ਬਿਨਾਂ ਸਟੈਪ ਹੀ ਨਹੀਂ ਲਿਆ ਜਾ ਸਕਦਾ ਅੱਗੇ।
ਉਹ ਸਰਕਾਰ ਨੇ ਨਹੀਂ ਸੀ ਕੀਤਾ, ਇਹੋ ਜਿਹਾ ਕੁਝ ਨਹੀਂ ਰੱਖ ਸਕੀ।
ਉਹ ਹੈ ਮਿਸਿੰਗ ਇਹਦੇ ਵਿੱਚ, ਹੈ ਹੀ ਨਹੀਂ। ਇਹਦੇ ਵਿੱਚ ਤਾਂ ਇੰਨੇ ਲੂਪ, ਕਦੋਂ ਪਲਾਟ ਦੇਣਾ, ਕਿੰਨੇ ਟਾਈਮ 'ਚ ਡਿਵੈਲਪਮੈਂਟ ਕਰਨੀ ਹੈ, ਜੇ ਕੋਈ ਦੋਹਾਂ 'ਚ ਡਿਸਪਿਊਟ ਹੋ ਗਿਆ, ਕੌਣ ਡਿਸਾਈਡ ਕਰੂਗਾ? ਇਹ this is not the policy, like state can't do like this. ਔਰ ਇਹਦੇ 'ਚ ਕੰਸੈਂਟ ਦੀ ਗੱਲ ਕੀਤੀ ਹੈ।
ਹੂੰ
ਟਰਾਂਸਫਰ ਆਫ ਪ੍ਰਾਪਰਟੀ ਐਕਟ ਕਹਿੰਦਾ ਜੇ 100 ਰੁਪਏ ਤੋਂ ਪ੍ਰਾਪਰਟੀ ਜ਼ਿਆਦਾ ਟਰਾਂਸਫਰ ਕਰਨੀ ਹੈ ਨਾ, ਤੁਹਾਨੂੰ ਰਜਿਸਟਰਾਰ, ਸਬ ਰਜਿਸਟਰਾਰ, ਤਹਿਸੀਲਦਾਰ ਕੋਲ ਜਾ ਕੇ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਹੈ ਨਾ।
ਹਾਂ
ਤੁਸੀਂ ਮੂੰਹ ਜ਼ਬਾਨੀ ਲੱਖ ਕਾਗਜ਼ ਲਿਖ ਕੇ ਦੇ ਦਿਓ, ਕੋਈ ਨੋਟਰੀ ਪਬਲਿਕ ਲਿਖ ਕੇ ਦੇ ਦੇ, ਮੋਹਰਾਂ ਲਾ ਕੇ, ਇੰਤਕਾਲ ਨਹੀਂ ਚੜ੍ਹ ਸਕਦਾ ਤੁਹਾਡੇ ਨਾਮ ਤੇ ਪ੍ਰਾਪਰਟੀ ਦਾ।
ਹੂੰ
ਦੇਖ ਲਿਓ ਕਿਉਂ ਨਹੀਂ ਚੜ੍ਹਦਾ।
ਹੂੰ
ਜਦੋਂ ਇੰਤਕਾਲ ਚੜ੍ਹਦਾ, ਰਜਿਸਟਰੀ ਹੁੰਦੀ ਹੈ ਤਹਿਸੀਲਦਾਰ। ਇਹ ਪ੍ਰਾਪਰਟੀ ਇਮੂਵੇਬਲ ਪ੍ਰਾਪਰਟੀ ਹੈ, ਤੁਸੀਂ ਕੰਸੈਂਟ ਲੈਣੀ ਹੈ, ਕੋਈ ਕੰਸੈਂਟ ਦੀਆਂ ਕੰਡੀਸ਼ਨਸ ਨਹੀਂ ਵੀ ਆਹ ਕੰਡੀਸ਼ਨ ਤੇ। ਕਿਉਂ? ਕਿਉਂਕਿ ਕੰਸੀਡਰੇਸ਼ਨ ਨਹੀਂ, ਨਾ ਕੋਈ ਮੁਆਵਜ਼ਾ, ਨਾ ਕੋਈ ਹੋਰ ਹੈ। ਸੋ 65,533 ਏਕੜ ਜਿਹੜੀ ਜ਼ਮੀਨ ਪੰਜਾਬ ਦੀ ਹੈ, ਔਰ ਇਹਦੇ 'ਚ ਹੋਰ ਵੀ ਬੜਾ ਜਿਹੜਾ ਮੇਰੇ ਵਿਜ਼ਡਮ ਦੇ according, I am free to say whatever in my mind also, ਜਿਹੜੀ ਇਹਦੇ 'ਚ ਇਹਨਾਂ ਨੇ ਪਬਲਿਕ ਪਰਪਸ ਕੋਈ ਮਿਸ ਹੈ, ਪਬਲਿਕ ਪਰਪਸ ਲਈ ਐਕਵਾਇਰ ਹੋ ਸਕਦੀ ਹੈ ਜਾਂ ਲਈ ਜਾ ਸਕਦੀ ਹੈ।
ਹੂੰ ਹੂੰ ਹਾਂ
ਇਸ ਕੇਸ ਦੇ ਵਿੱਚ ਇੰਨੀ ਮਤਲਬ ਜਿਹੜੀ ਜ਼ਮੀਨ ਹੈ, ਕੀ ਕਾਰਨ ਸੀ ਕਿ ਪਾਪੂਲੇਸ਼ਨ ਵੱਧ ਰਹੀ ਹੈ ਤੇ ਉਹਨਾਂ ਨੂੰ ਪਲਾਨਡ ਅਸੀਂ ਜਿਹੜਾ ਹੈ ਘਰ ਤੇ ਉਹਨੂੰ ਸੁੱਖ ਸੁਵਿਧਾ ਦੇਣੀ ਹੈ, ਜਿਹੜੀ ਡਿਵੈਲਪ ਕਰਕੇ ਦੇਣੀ।
ਜੀ ਜੀ ਡਿਵੈਲਪਮੈਂਟ ਕਰਕੇ ਦੇਣੀ ਹੈ। ਹੂੰ
ਪੰਜਾਬ ਦੀ ਕਿੰਨੀ ਪਾਪੂਲੇਸ਼ਨ ਵੱਧ ਰਹੀ ਹੈ?
ਹੂੰ ਪੰਜਾਬ ਦੇ ਤਾਂ ਬਹੁਤ ਸਾਰੇ ਲੋਕ ਬਾਹਰ ਜਾ ਰਹੇ ਆ।
So I am coming to that very point. Let me clarify this fact also.
ਹੂੰ
ਜਿਹੜਾ ਲੋਕਾਂ ਦਾ ਆਮ ਮੈਂ ਜਿੰਨੇ ਵੀ ਮੈਟਰ ਅਲੱਗ-ਅਲੱਗ ਤੋਂ ਕਰਦਾ, ਲੋਕਾਂ ਦਾ ਵਿਊ ਜਿਹੜਾ ਹੈ ਉਹ ਆਪਾਂ ਮੋਹਾਲੀ ਟਰਾਈ ਸਿਟੀ 'ਚ ਦੇਖ ਲਈਏ, ਜਿੰਨੀਆਂ ਵੀ ਇੱਥੇ ਲੈਂਡ ਡਿਵੈਲਪ ਹੋਈ ਹੈ ਜਾਂ ਪਲਾਨਡ ਡਿਵੈਲਪਮੈਂਟ ਹੋਈ ਹੈ, ਉਸ ਡਿਵੈਲਪਮੈਂਟ ਦੇ ਵਿੱਚ ਕਿੰਨੇ ਪੰਜਾਬੀ ਰਹਿੰਦੇ ਆ?
ਜੀ ਜੀ ਜੀ
ਸਰਵੇ ਕਰਾ ਲਓ।
ਹੂੰ
ਹਿਮਾਚਲ 'ਚ ਸਪੈਸ਼ਲ ਐਨੈਕਟਮੈਂਟ ਕੀਤੀ ਹੋਈ ਹੈ ਉਹਨਾਂ ਨੇ ਵੀ ਬਾਹਰ ਦਾ ਬੰਦਾ ਆ ਕੇ ਕੋਈ ਪ੍ਰਾਪਰਟੀ ਨਹੀਂ ਪਰਚੇਜ਼ ਕਰ ਸਕਦਾ।
ਹਾਂ, ਨਹੀਂ ਕਰ ਸਕਦਾ।
So if you have heard, ਯੈਸ, ਇਹ ਸਟੇਟ ਦਾ ਪ੍ਰੈਰੋਗੇਟਿਵ ਹੈਗਾ, ਸਟੇਟ ਬਣਾ ਸਕਦੀ ਹੈ।
Rajasthan 'ਚ ਵੀ ਹੈ ਸ਼ਾਇਦ। ਜੀ
ਜਿੱਥੋਂ ਤੱਕ ਲੋਕੀ ਕਨਵੇ ਮੈਨੂੰ ਕਰਦੇ ਆ, ਮੇਰੇ ਕੋਲ ਆ ਕੇ ਕਰਦੇ ਆ, ਉਹਨਾਂ ਦਾ ਤਾਂ ਮੈਨੂੰ ਸਰਕਾਰ ਤੱਕ ਤਾਂ ਜ਼ਿਆਦਾ ਪਹੁੰਚਦਾ ਹੋਣਾ।
ਜੀ
ਪੰਜਾਬ ਦੀ ਆਬਾਦੀ ਵੱਧ ਨਹੀਂ ਰਹੀ, ਪਲਾਨਡ ਡਿਵੈਲਪਮੈਂਟ 65,000 ਏਕੜ ਤੇ ਤੁਸੀਂ ਪ੍ਰਪੋਜ਼ ਕਰ ਰਹੇ ਹੋ, ਕੀ ਵੀ ਬਾਹਰ ਦੀ ਆਬਾਦੀ ਨੂੰ ਇੱਥੇ ਕਰਨ ਵਾਸਤੇ ਕੀਤਾ ਜਾ ਰਿਹਾ ਸੀ?
ਹੂੰ
ਇਹਦੇ ਚ there are lot of questions which are in the mind of general public also, and being person of ordinary prudence, ਉਹ ਹਰ ਬੰਦੇ ਦੇ ਦਿਮਾਗ ਦੇ ਵਿੱਚ ਇਹ ਕੁਐਸਚਨੇਬਲ ਸੀ।
ਹੂੰ ਹੂੰ ਹੂੰ
ਸੋ ਬਹੁਤ ਫੈਕਟਰ ਨੇ ਜਿਨ੍ਹਾਂ ਕਰਕੇ ਮਤਲਬ ਫਿਰ ਕੋਰਟ ਦੇ ਵਿੱਚ ਜਾਣਾ ਪਿਆ। ਐਂਡ ਯੈਸ,
ਬਾਗੜੀ ਸਾਹਿਬ, ਮੈਂ ਲਾਸਟ ਜਿਹੜੀ ਗੱਲ ਹੈ ਨਾ, ਉਹ ਕਲੀਅਰਲੀ ਸਮਝਣਾ ਚਾਹੁੰਦਾ ਹੈ ਕਿ ਜਿਹੜੇ ਆਮ ਲੋਕ ਨੇ, ਜਿਹੜੇ ਲੋਕਾਂ ਦੀ ਉਸ ਦੇ ਵਿੱਚ ਜ਼ਮੀਨ ਆ ਰਹੀ ਸੀ, ਕੀ ਉਹ ਹੁਣ ਜੇ ਕਹਿ ਲਿਆ ਜਾਵੇ ਜਿਵੇਂ ਜਿਸ ਤਰ੍ਹਾਂ ਦੀ ਖੁਸ਼ੀ ਆਈ, ਉਸ ਤੋਂ ਬਾਅਦ ਕਿਸਾਨ ਜਿਸ ਤਰ੍ਹਾਂ ਦੇ ਸਵਾਲ ਚੁੱਕ ਰਹੇ ਸੀ, ਕੀ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਇਹ ਪਾਲਿਸੀ ਖਤਮ ਹੋ ਗਈ ਹੁਣ?
ਪਾਲਿਸੀ ਖਤਮ ਹੈ, ਪਾਲਿਸੀ ਖਤਮ। ਮੈਂ ਇਹ ਤੁਸੀਂ ਮੇਰੇ ਕੋਲ ਆਏ ਹੋ, ਨੋਟੀਫਿਕੇਸ਼ਨ ਤੁਸੀਂ ਵੀ ਪੜ੍ਹਿਆ, ਮੇਰੇ ਕੋਲ ਵੀ ਉਹੀ ਆਇਆ ਜਿਹੜਾ ਚਾਰ ਲਾਈਨਾਂ ਦਾ ਆਇਆ, ਔਰ ਗਵਰਨਮੈਂਟ ਦੇ ਰਿਸਪੌਂਸੀਬਲ ਅਥਾਰਟੀਜ਼ ਨੇ ਇਹ ਪ੍ਰੈਸ ਰਿਲੀਜ਼ ਕਰਤੀ।
ਹੂੰ ਬਿਲਕੁਲ। ਹੂੰ ਹੂੰ
ਸਟੇਟ ਕੋਈ ਝੂਠੀ ਸਟੇਟਮੈਂਟ ਦੇ ਦੂਗੀ?
ਲੋ ਉਹੀ ਗੱਲ ਮੈਂ ਪੁੱਛੀ ਸੀ, ਉਹ ਕਹਿੰਦੇ ਕਿ ਸਾਨੂੰ ਸਰਕਾਰਾਂ ਤੇ ਭਰੋਸਾ ਨਹੀਂ, ਸਰਕਾਰਾਂ ਕੋਈ ਅੰਦਰਲੇ ਟੇਢੇ ਢੰਗ ਵੀ ਕੱਢ ਲੈਂਦੀਆਂ ਹੁੰਦੀਆਂ ਨੇ ਇਹਨਾਂ ਨੂੰ ਇੰਪਲੀਮੈਂਟ ਕਰਨ।
We should ਕੋਰਟਾਂ ਹੈਗੀਆਂ, ਪਟੀਸ਼ਨ ਹੈ, ਹਲੇ ਤਾਂ ਉਹ ਪਟੀਸ਼ਨ ਪੈਂਡਿੰਗ ਪਿਆ, ਇਹ ਕਿਤੇ ਹਿੱਲਣ ਦੇਣੀ ਹੈ?
ਹੂੰ
ਜੇ ਇਸ ਤੋਂ ਬਿਨਾਂ ਵੀ ਕੋਈ ਨੋਟੀਫਿਕੇਸ਼ਨ ਆਉਂਦੀ ਹੈ ਔਰ ਉਹ ਕਾਨੂੰਨ ਦੇ ਪਹਿਲੂਆਂ ਤੇ ਖਰਾ ਨਹੀਂ ਉਤਰਦਾ, ਐਕੁਜੀਸ਼ਨ ਨਹੀਂ ਹੋਣ ਦਿੰਦੇ
ਹੂੰ ਹੂੰ ਤੇ ਇਹ ਕਦੋਂ ਹੈਗੀ ਅਗਲੀ ਜਿਹੜੀ ਹੈਰਿੰਗ ਇਹਦੀ ਜੀ?
ਪੰਜਾਬ ਦੀ। It is kept now for 10th of September, 10/9/2025 ਲਈ ਪੈਂਡਿੰਗ ਪਿਆ ਹੋਇਆ ਮੈਟਰ।
2025। ਉਸ ਦੇ ਵਿੱਚ ਸਰਕਾਰ ਨੇ ਜਵਾਬ ਦੇਣਾ।
ਇੱਕ ਹੋਰ, yes, let me clarify one thing more. ਹਾਲੇ ਤਾਂ ਮੈਂ ਚੁੱਪ ਇੱਥੇ ਹੀ ਹੈ, ਚਲੋ ਇਹਨਾਂ ਨੇ ਵਿਡਰਾਅ ਕਰ ਲਈ।
ਹਾਂ
2023 ਦੇ ਵਿੱਚ ਇੱਕ ਸੁਪਰੀਮ ਕੋਰਟ ਦੀ ਜੱਜਮੈਂਟ ਆਉਂਦੀ ਹੈ।
ਜੀ।
ਸੁਪਰੀਮ ਕੋਰਟ ਨੇ ਉਸ ਜੱਜਮੈਂਟ ਦੇ ਵਿੱਚ ਡਾਇਰੈਕਸ਼ਨਾਂ ਕਰਤੀਆਂ ਕਿ ਅਗਰ ਅਰਬਨਾਈਜੇਸ਼ਨ ਵਾਸਤੇ ਕੋਈ ਵੀ ਲੈਂਡ ਜਾਂ ਕੋਈ ਵੀ ਪਾਲਿਸੀ ਲੈ ਕੇ ਆਉਣੀ ਹੈ ਤਾਂ ਉਹਦੇ ਵਿੱਚ SIA ਤੇ ਐਨਵਾਇਰਮੈਂਟ ਕਲੀਅਰੈਂਸ ਜ਼ਰੂਰੀ ਹੈ, ਔਰ ਉਹਦੀ ਕਾਪੀ ਸਾਰੇ ਚੀਫ ਸੈਕਟਰੀਆਂ ਨੂੰ ਭੇਜੀ ਹੋਈ ਹੈ, ਪੰਜਾਬ ਵਾਲਿਆਂ ਨੂੰ ਵੀ ਭੇਜੀ ਹੋਈ ਹੈ।
ਹੂੰ ਜੀ। ਹੂੰ
ਹੁਣ ਇਹ ਅਰਬਨਾਈਜੇਸ਼ਨ ਵਾਸਤੇ ਪਾਲਿਸੀ ਲੈ ਕੇ ਆ ਗਏ, ਉਹਦੇ ਵਿੱਚ SIA ਤੇ EIA missing ਹੈ, ਉਹਦੀ ਤਾਂ ਕੰਟੈਂਪਟ ਬਣਦੀ ਹੈ।
ਹੂੰ ਹੂੰ ਮਤਲਬ ਸਰਕਾਰ
ਹਲੇ ਕੰਟੈਂਪਟ ਸਰ ਤੁਸੀਂ ਸੁਣੋ, ਉਹ ਬੇਚਿੰਤ ਰਹੋ ਤੁਸੀਂ, ਬਹੁਤ ਕਾਨੂੰਨੀ ਦਾਅ ਪੇਚ ਪਏ ਨੇ।
ਹੂੰ
ਵਿਡਰਾਅ ਇਸੇ ਕਰਕੇ ਉਹ ਦੇਖ ਕੇ ਤਦੇ ਵਿਡਰਾਅ ਹੋਈ ਆ, ਅਦਰਵਾਈਜ਼ ਵਿਡਰਾਅ ਕਰਨ ਵਾਸਤੇ ਪਾਲਿਸੀ ਲੈ ਕੇ ਆਏ ਸੀ ਇਹ?
ਹੂੰ ਹੂੰ ਬਹੁਤ ਪ੍ਰਮੋਟ ਕੀਤੀ ਗਈ ਕਿਉਂਕਿ ਬਹੁਤ ਸਾਰੇ ਜਿਹੜੇ ਐਡਵਰਟਾਈਜ਼ਮੈਂਟ ਕੀਤੀ ਗਈ, ਹੋਰ ਬਹੁਤ ਕੁਛ।
ਵਿਡਰਾਅ ਕਰਨ ਵਾਸਤੇ ਥੋੜ੍ਹਾ ਉਹਨਾਂ ਲੈ ਗਏ ਸੀ। ਸਰ ਇਹ ਹੱਥ ਕੰਡਾ ਚਲੋ ਅੱਜ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਦੱਸ ਦਿੰਦਾ, it is the contempt of Supreme Court judgment also. ਉਹਦੇ ਵਿੱਚ ਕਿਹੜਾ ਕਿਹੜੇ ਅਫਸਰ ਨੂੰ, ਕਿਹੜੇ ਕਿਹੜੇ ਅਫਸਰ ਨੂੰ ਸਜ਼ਾ ਹੋ ਸਕਦੀ ਹੈ, ਉਹ ਬਾਅਦ ਚ ਗੱਲ ਕਰਾਂਗੇ।
ਮਤਲਬ ਸੁਪਰੀਮ ਕੋਰਟ ਦੇ ਲਾਅ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ ਮਤਲਬ
Sir, it is a law of land, nothing is required over and above the same. It is implemented as it is. ਜੋ ਲਾਅ ਬਣ ਗਿਆ।
ਮਤਲਬ ਵੱਡੇ ਵੱਡੇ ਅਫਸਰ ਫਸ ਸਕਦੇ ਇਹਦੇ 'ਚ?
ਸਰ, ਸਜ਼ਾ ਦਾ ਪ੍ਰਾਵਧਾਨ ਹੈ, ਫਸਣ ਦੀ ਕਿਹੜੀ ਗੱਲ ਹੈ?
ਠੀਕ ਹੈ ਜੀ ਬਾਗੜੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ।
Thank you, thank you, thank you.
ਤਾਂ ਇਹ ਸਨ ਸੀਨੀਅਰ ਵਕੀਲ ਚਰਨਪਾਲ ਸਿੰਘ ਬਾਗੜੀ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਇਹ Land Pooling ਪਾਲਿਸੀ ਜਿਹੜੀ ਸਰਕਾਰ ਵਾਪਸ ਲੈ ਗਈ ਹੈ, ਤਾਂ ਉਸ ਦੇ ਉੱਤੇ ਬਹੁਤ ਸਾਰੇ ਸ਼ੰਕੇ ਸੀ ਜੋ ਬਾਗੜੀ ਸਾਹਿਬ ਨੇ ਕਲੀਅਰ ਕੀਤੇ ਨੇ ਕਿ ਭਾਈ ਹਜੇ ਇਹ ਕੋਰਟ ਦੇ ਵਿੱਚ ਵੀ ਸਰਕਾਰ ਨੇ ਦੱਸਣਾ ਹੈ ਕਿ ਅਸੀਂ ਵਾਪਸ ਲੈ ਲਈ ਆ। ਭਾਵ ਤੁਸੀਂ ਜਿਹੜੇ ਕਿਸਾਨ ਹੋ ਜਾਂ ਜਿਨ੍ਹਾਂ ਦੀ ਇਹ ਜ਼ਮੀਨ ਜਿਹੜੀ ਇਸ ਦੇ ਵਿੱਚ Land Pooling ਪਾਲਿਸੀ ਦੇ ਵਿੱਚ ਆ ਰਹੀ ਸੀ, ਉਹ ਬੇਚਿੰਤ ਹੋ ਕੇ ਬਹਿ ਸਕਦੇ ਨੇ, ਜੋ ਕੁਝ ਬਾਗੜੀ ਸਾਹਿਬ ਦਾ ਕਹਿਣਾ ਹੈ। ਤੇ ਇਸ ਦੇ ਵਿੱਚ
ਆਪਣੀ ਜ਼ਮੀਨ ਵੇਚਣ, ਲੋਨ ਲੈਣ, CLU ਕਰਾਉਣ, ਜੇ ਕੋਈ ਦਿੱਕਤ ਆਉਂਦੀ ਹੈ, ਦੱਸ ਦੇਣ।
ਹਾਂ, CLU ਦਾ ਵੀ ਇੱਕ ਸਵਾਲ ਸੀ। ਤਾਂ ਸਾਫ਼ ਤੌਰ ਦੇ ਉੱਤੇ ਕਲੀਅਰ ਇਹਨਾਂ ਨੇ ਕਰ ਦਿੱਤਾ ਹੈ ਕਿ ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ, ਖਾਸ ਕਰਕੇ ਜੋ ਕਿਸਾਨ ਆਗੂ ਜਿਸ ਤਰ੍ਹਾਂ ਚਿੰਤਾ ਕਰ ਰਹੇ ਸੀ ਜਾਂ ਲੋਕ ਜਿਹੜੇ ਆ ਉਹ ਚਿੰਤਾ ਕਰ ਰਹੇ ਸੀ, ਤਾਂ ਇਹ ਗੱਲ ਹੁਣ ਕਲੀਅਰ ਸਾਫ਼ ਤੌਰ ਦੇ ਉੱਤੇ ਬਾਗੜੀ ਸਾਹਿਬ ਨੇ ਸਪਸ਼ਟ ਕਰ ਦਿੱਤੀ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਲਈ ਜੁੜੋ the Punjabi link ਦੇ ਨਾਲ।